ਅੱਜ ਤਾਂ ਨਾ ਘਰੇ ਵੀ ਨਹੀਂ ਹੈਗਾ ਕੋਈ ਵੀ। ਲੈ ਉਧਰੋਂ ਤਾਂ ਬੇਬੇ ਨੇ ਪਤਾ ਨਹੀਂ ਕਿੱਧਰ ਨੂੰ ਚਲੇ ਗਈ, ਉਧਰੋਂ ਇਹ ਸਵੇਰੇ ਹੀ ਚਲੇ ਗਏ। ਮੈਂ ਨਾਲੇ ਕਿਹਾ ਸੀਗਾ ਵੀ ਆਪਾਂ ਨੇ ਨਾ ਸ਼ਾਪਿੰਗ ਕਰਕੇ ਲਿਆਉਣੀ ਹੈਗੀ, ਇੱਕ ਤਾਂ ਗੱਲ ਨਹੀਂ ਸੁਣਦੇ। ਚੱਲ ਕੇ ਤਿਆਰ ਹੋ ਜੰਨੀ ਐ। ਕਾ ਬਾਪੂ ਜੀ ਨਾ ਸਾਰਾ ਦਿਨ ਖੰਗੜੋਂ ਹੀ ਨਹੀਂ ਹਟਦਾ ਹੈਗਾ, ਪਤਾ ਨਹੀਂ ਕੀ ਹੋਇਆ ਰਹਿੰਦਾ ਇਹਨੂੰ, ਪਤਾ ਨਹੀਂ ਇਹਦੇ ਗਲ 'ਚ ਕੀ ਅੜਿਆ ਰਹਿੰਦਾ ਹੈਗਾ, ਸਾਰਾ ਦਿਨ ਹੀ ਖੰਗੀ ਜਾਊਗਾ। ਨਾ ਕੋਈ ਗੱਲ ਨਾ ਕੋਈ ਬਾਤ, ਨਾ ਕੋਈ ਕੰਮ ਧੰਦਾ ਕਰਨ ਦਵੇ ਨਾ ਵਾਸਤਾ। ਆ ਹਾਂਜੀ ਬਾਪੂ ਜੀ, ਕੁਛ ਚਾਹੀਦਾ ਸੀ?
ਓਏ ਮੈਂ ਕੀ ਲੈਣਾ ਸੋਹਣੀਏ।
ਅੱਛਾ, ਮੈਂ ਕਿਹਾ ਐਂ ਜੇ ਝਾਕੀ ਜਾਂਦੇ ਸੀਗੇ।
ਓਏ ਮੈਂ ਤਾਂ ਊਈਂ ਝਾਕੀ ਜਾਂਦਾ ਸੀ।
ਅੱਛਾ ਚੱਲ ਕੋਈ ਨਹੀਂ, ਫਿਰ ਉਹ ਮੰਜਾ ਡਾਹਿਆ ਹੋਇਆ ਉੱਥੇ ਬਹਿ ਜਾਓ।
ਚਾਹ ਪਾਣੀ ਜਿਹਾ ਬਣਾ ਦੀ।
ਹਾਂ ਹਾਂ, ਚਾਹ ਪਾਣੀ ਤਾਂ ਬਣਾ ਦਿੰਨੇ, ਕੋਈ ਗੱਲ ਨਹੀਂ, ਬਣਾਉਣੇ ਆਗੇ। ਉਹ ਮ, ਬੇਬੇ ਹੈ ਨੀ ਗੀ, ਗਈ ਹੈਗੀ ਕਿਤੇ।
ਅੱਛਾ, ਬੇਬੇ ਗਈ ਐ?
ਹਾਂਜੀ। ਹਾਂਜੀ ਗਈ ਹੈਗੀ ਕਿਤੇ, ਉਹ ਕਹਿੰਦੀ ਮੈਂ ਕੰਮ ਜਾ ਕੇ ਆਉਣੀ ਹੈਗੀ। ਮੈਂ ਵੀ ਨਾ ਤਿਆਰ ਜਾ ਹੋਈ ਜਾਂਦੀ ਸੀਗੀ, ਮੈਂ ਜਾ ਕੇ ਆਉਣਾ ਸੀਗਾ ਕਿਤੇ ਤੇਰੇ ਪੁੱਤ ਨਾਲ, ਮੈਂ ਸ਼ਾਪਿੰਗ ਕਰਕੇ ਲਿਆਉਣੀ ਸੀਗੀ ਤੇ ਮੂਹਰੇ ਤਿਉਹਾਰ ਆਈ ਜਾਂਦੇ ਹੈਗੇ।
ਅੱਛਾ,
ਤੇ ਜੇ ਤੁਹਾਨੂੰ ਕੁਛ ਚਾਹੀਦਾ, ਕੁੜਤਾ ਚਾਦਰਾ ਲਿਆਉਣਾ ਤੁਹਾਡਾ?
ਓਏ ਕੁੜਤਾ ਲਿਆ ਦੇ ਕੱਲਾ ਨੇ ਚਾਦਰਾ ਡੱਬੀਆਂ ਵਾਲਾ ਲਿਆ ਕੇ ਦੇ।
ਬਾਪੂ ਜੀ ਐਂ ਇੰਨਾ ਹੌਲੀ ਜਿਹੇ ਬੋਲਦੇ ਆ ਕਿ ਆਵਾਜ਼ ਬੂਝ ਦੱਬ ਗਈ?
ਓਏ ਕਾਹਨੂੰ ਬਾਜ ਹੋ ਗਈ, ਓਏ ਗਲ ਚ ਸਾਲਾ ਕੁਛ ਫਸ ਗਿਆ ਸੀਗਾ।
ਅੱਛਾ ਚਲੋ ਕੋਈ ਗੱਲ ਨਹੀਂ, ਫਿਰ ਤੁਸੀਂ ਪਏ ਪਏ ਉੱਠ ਕੇ ਆ ਗਏ।
ਹਾਂ। ਓਏ ਨਾ ਮੇਰੇ ਦਰਦ ਹੋਈ ਜਾਂਦਾ ਢੂਹੇ 'ਚ ਸਹੁਰੀਏ, ਕੋਈ ਗੋਲੀ ਨਹੀਂ ਹੈਗੀ?
ਗੋਲੀ ਤਾਂ ਹੁਣ ਘਰੇ ਕੋਈ ਹੋਣੀ ਨਹੀਂ ਹੈਗੀ। ਚਲ ਐਂ ਕਰੋ ਤੁਸੀਂ ਨਾ ਐਂ ਕਰੋ, ਪੈ ਜਾਓ, ਪੈ ਕੇ ਨਾ ਤੁ- ਆਰਾਮ ਮਿਲੂਗਾ, ਸੈੱਟ ਹੋ ਜਾਓਗੇ।
ਓਏ ਰਾਮ ਕਿਹੜਾ ਮਿਲੂ, ਤੂੰ ਗੋਲੀ ਲਿਆ ਕੇ ਦੇ ਦੇ ਸਹੁਰੀਏ।
ਚੱਲ ਕੋਈ ਗੱਲ ਨਹੀਂ, ਤੁਸੀਂ ਪਾਓ ਤਾਂ ਸਹੀ, ਲਿਆ ਦਿੰਨੀ ਹੈਗੀ ਮੈਂ, ਚਾਹ ਜੀ ਦੇ ਦਿੰਨੀ ਹਾਂ ਕਰਕੇ ਕਲੜੀ ਜੀ ਤੁਹਾਨੂੰ।
ਹਾਂ ਪੂਰਾ ਚਾਹ ਦੇ ਦੇ।
ਹੱਦ ਹੋਈ ਪਈ ਹੈਗੀ ਆ ਬੁੜੇ ਜਿਹੇ ਦੀ ਤਲਾ। ਮੈਂ ਨਾ ਇਹ ਸੋਚਦੀ ਵੀ ਝਾਕਦਾ ਕਿਵੇਂ ਆ, ਗੱਲ ਕਿੱਧਰ ਨੂੰ ਕਰਦਾ ਗਾ ਹੈ। ਇੱਕ ਉਹ ਸਾਡੀ ਬੁੜੀ ਜੀ ਹੈਗੀ, ਉਹ ਵੀ ਇਹਨੂੰ ਛੱਡ ਕੇ ਕਿਧਰੇ ਤੁਰ ਜਾਂਦੀ ਹੈਗੀ। ਲੈ ਮੈਂ ਤਾਂ ਤਿਆਰ ਹੋਈ ਜਾਂਦੀ ਸੀਗੀ, ਦੱਸ ਮੈਂ ਸਮਾਨ ਜਿਹਾ ਚੱਕ ਕੇ ਅੰਦਰ ਹੀ ਧਰ ਦਿੰਨੀ ਹੈਗੀ, ਐ ਨੀ ਪਤਾ ਹੈਗਾ ਇੱਧਰ ਲਿਆ ਕੇ ਦਿੰਨੀ ਆ ਭੂਈ ਚਾਹ, ਮੈਂ ਤੁਹਾਨੂੰ ਬਣਾਉਣੀ ਆ।
ਲਿਆ ਸਹੁਰੀਏ ਲਿਆ ਸਹੁਰੀਏ।
ਹਾਂ ਲਿਆਉਣੀ ਲਿਆਉਣੀ।
ਸਾਰਾ ਦਿਨ ਸਹੁਰੀ ਸਕਿਨ ਲਾਈ ਜਾਂਦੀ ਐ, ਇੰਨਾ ਮਹਿੰਗਾ ਉਤੋਂ ਖਰਚਾ ਹੈ। ਕਿਵੇਂ ਮੁੰਡਾ ਮੇਰਾ ਪੂਰੇ ਕਰਦਾ ਹੋਊ ਇਹਦਾ। ਇਹਨੇ ਤਾਂ ਦੋ ਦੋ ਘੰਟੇ ਸ਼ੀਸ਼ੇ ਮੂਹਰੇ ਖੜੀ ਰਹਿੰਦੀ ਐ। ਕੱਲਿਆ ਸ਼ੀਸ਼ੇ ਮੂਹਰੇ ਖੜੀ ਰਹਿੰਦੀ ਐ। ਉਹ ਸਹੁਰੀਏ ਕਿਹੜਾ ਤੂੰ ਘੱਟ ਸੋਹਣੀ ਐ। ਜੇ ਕਹਿ ਲਿਆ ਕਿਤੇ ਮੇਰੇ ਨਾਲ ਗੱਲ ਬਣ ਜੇ, ਜਵਾਨੀ ਦੁਬਾਰੇ ਮੁੜ ਕੇ ਆ ਜੇ ਕਹਿ ਲਿਆ ਤੇਰੇ ਤੇ। ਇੰਨੀ ਸੋਹਣੀ ਐ, ਉਹੀ ਪਾਊਡਰ ਥੱਪੀ ਜਾਂਦੀ ਐ, ਕਰੀਮਾਂ ਲਾਈ ਜਾਂਦੀ ਐ। ਪਹਿਲੇ ਨਾ ਕਿਤੇ ਗੱਲ ਬਣ ਜੇ ਨਾ, ਕੈਲਾ ਜਾ ਕੇ ਨਾ ਸਿਵਿਆਂ ਚੋਂ ਮੁੜਿਆ ਵੇ ਤਾਜੀ ਜਵਾਨੀ ਹੋਈ। ਚੱਲ ਦੇਖਦੇ ਆ ਬਣ ਜੇ ਕੰਮ।
ਲੈ ਚਾਹ ਜੀ ਤਾਂ ਬਣ ਗਈ, ਦੇਈ ਦਵਾਂ ਇਹ ਬੁੜੇ ਜੇ ਨੂੰ ਚਾਹ। ਮੈਨੂੰ ਤਾਂ ਐਂ ਸੀਗਾ ਦੁਬਾਰੇ ਭਾਂਡੇ ਹੋ ਜਾਣਗੇ ਮਾਂਜਣ ਵਾਲੇ। ਹੈਂ, ਇਹ ਰੱਦ ਪੰਗਾ ਗਾ ਜੱਬ ਖਾਨਾ। ਆ ਸਾਡੀ ਬੁੜੀ ਜੀ ਨੇ ਪਤਾ ਨਹੀਂ ਕਿਵੇਂ ਇਹਦੇ ਨਾਲ ਜ਼ਿੰਦਗੀ ਕੱਢ ਲਈ ਕਿਵੇਂ ਨਾ। ਮੈਨੂੰ ਤਾਂ ਨਾ ਦੁਖੀ ਕਰੀ ਰੱਖਦਾ ਗਾ ਸਾਰਾ ਦਿਨ, ਕਦੇ ਚਾਹ ਦੇ ਦੇ, ਕਦੇ ਕੁਛ ਦੇ ਦੇ, ਕਦੇ ਕੁਛ ਦੇ ਦੇ। ਹੈਂ। ਉੱਤੋਂ ਰਹਿੰਦਾ ਖੁੰਦਾ ਊਂ ਲੁੱਚਾ ਗਾ, ਇਹਦਾ ਤਾਂ ਊਂ ਵੀ ਲਾਂਬੇ ਬਾਹਲੇ ਆਉਂਦੇ ਹੈਗੇ, ਦੱਸਦਾ ਹੁੰਦਾ ਗਾ ਮੇਰੇ ਘਰ ਵਾਲਾ ਤਾਂ। ਹੈਂ, ਇਹ ਤਾਂ ਹੈ ਹੀ ਨਹੀਂ ਚੱਜ ਦਾ। ਆਪਦੀ ਚਾਹ ਵੀ ਪਾਈ ਲੈਂਦੀ ਹੈਗੀ ਘੁੱਟ, ਮੈਂ ਤਾਂ ਕਹਿੰਦੀ ਹਾਂ ਚੱਲ ਬਾਕੀ ਦੀ ਜੱਗ 'ਚ ਕੱਢ ਦਿੰਦੀ ਆ। ਬੇਬੇ ਦਾ ਨਹੀਂ ਪਤਾ ਹੈਗਾ ਕਦੋਂ ਮੁੜੂਗੀ ਕਦੋਂ ਨਾ। ਮੈਨੂੰ ਤਾਂ ਐਂ ਸੀਗਾ, ਮੈਂ ਕਿਹਾ ਚੱਲ ਮੈਂ ਵਗ ਜਾਂਦੀ, ਉਧਰੋਂ ਉਹਦੇ ਨਹੀਂ ਕੰਮ ਲੋਟ ਆਉਂਦੇ ਹੈਗੇ। ਹੁਣ ਛੇਤੀ ਬੈਂਕ 'ਚ ਜਾ ਵੜਿਆ ਵੀ ਤੂੰ ਪਹਿਲਾਂ ਹੀ ਘਰੇ ਕਢਾ ਕੇ ਰੱਖ ਲੈ ਪੈਸੇ, ਨਾਲੇ ਚੰਗਾ ਭਲਾ ਪਤਾ ਉਹਨੂੰ। ਹੈਂ, ਹੁਣ ਦੋ ਘੰਟੇ ਬੈਂਕ 'ਚ ਨਹੀਂ ਮੁੜਨਾ ਹੈਗਾ। ਚੱਲ ਕੇਰਾਂ ਮੈਂ ਚਾਹ ਫੜਾ ਦਾਂ, ਫੇਰ ਦੇਖਦੀ ਆਂਗੀ, ਜੇ ਆ ਗਿਆ ਤਾਂ ਠੀਕ ਆ, ਨਹੀਂ ਚੁੱਪ ਕਰਕੇ ਸੌਂ ਜੂੰਗੀ, ਹੋਰ ਕੀ ਹੈ ਫਿਰ, ਕੰਮ ਤਾਂ ਨਿਬੜੇ ਹੀ ਪਏ ਹੈਗੇ। ਬੁੜੇ ਨੂੰ ਫੜਾਵਾਂ ਚਾਹ। ਲੈ ਆਓ ਬੈਠਾ ਮੌਜਾਂ ਨਾਲ, ਕੀ ਦੱਸ ਗੋਲੀ ਵੱਜੀ ਹੈਗੀ। ਹਾਂ ਆ ਲਓ ਬਾਪੂ ਜੀ ਚਾਹ।
ਓ ਲਿਆ ਸ਼ੇਰਾ ਲਿਆ।
ਅ, ਬਾਪੂ ਚਾਹ ਫੜ ਲਓ, ਤੁਸੀਂ ਤਾਂ ਹੱਥ ਫੜੀ ਜਾਂਦੇ ਹੋ।
ਓਏ ਸਹੁਰੇ ਮੈਨੂੰ ਘੱਟ ਦੀਨ ਲੱਗ ਗਿਆ ਹੁਣ, ਮੈਨੂੰ ਲੱਗਦਾ ਐਨਕ ਬਦਲਣੀ ਪਊ।
ਇੱਕ ਸੀਸਾ ਤਾਂ ਨਿਕਲਿਆ ਪਿਆ ਬਾਪੂ।
ਓਏ ਬਹਿ ਜਾ ਸ਼ੇਰਾ, ਇੱਥੇ ਬਹਿ ਜਾ।
ਉਹ ਫਿਰ ਹੱਥ ਤਾਂ ਛੱਡ ਦੋ, ਕੋਈ ਗੱਲ ਨਹੀਂ, ਬਹਿ ਜਾਂਦੀ
ਓਏ ਬਹਿ ਜਾ, ਬਾਹਲਾ ਕੰਮ ਕਰਦੀ ਐ ਸਹੁਰੇ, ਸਾਰਾ ਦਿਨ ਖਪੀ ਜਾਂਦੀ ਰਹਿਣੀ ਐ।
ਨਾ। ਕੋਈ ਗੱਲ ਨਹੀਂ, ਫਿਰ ਕੀ ਹੈਗਾ, ਕੰਮ ਤਾਂ ਅ, ਕਰਨੀ ਆ, ਘਰ ਦੇ ਕੰਮ ਨੇ ਹੈਗੇ, ਕਿਹੜਾ ਬਗਾਨੇ ਹੈਗੇ।
ਓਏ ਹੋਰ ਇੱਥੇ ਦਮ ਦਮ ਲੈ ਲਿਆ ਕਰ।
ਨਹੀਂ ਕੋਈ ਗੱਲ ਨਹੀਂ, ਦਮ ਤਾਂ ਕਾਹਦਾ ਲੈਣਾ ਗਾ, ਨਾ ਠੀਕ ਆਂਗੀ ਬਸ ਵਧੀਆ।
ਹੋਰ ਸਾਰਾ ਕੰਮ ਕਰ ਕਰ ਬੋਦੀ ਹੋ ਜਾਏਗੀ।
ਨਾ ਨਾ ਲੈ ਕੰਮ ਮੈਂ ਨਹੀਂ ਕਰੂੰਗੀ ਤਾਂ ਹੋਰ ਕੌਣ ਕਰੂਗੀ? ਹੁਣ ਉਹੀ ਗੱਲ, ਬੇਬੇ ਦੀ ਵੀ ਉਮਰ ਹੋ ਰਹੀ ਹੈਗੀ, ਤੁਹਾਡੀ ਵੀ ਉਮਰ ਹੋ ਰਹੀ ਹੈਗੀ, ਤੁਸੀਂ ਤਾਂ ਬਹਿ ਕੇ ਖਾਓ ਹੁਣ ਚੁੱਪ ਕਰਕੇ।
ਓਏ ਉਮਰ ਤਾਂ ਹੋ ਰਹੀ ਐ। ਹੋਰ ਗਿੱਟੇ ਗੋਡੇ ਦੁਖੇ ਜਾਂਦੇ ਆ ਸਹੁਰੀਏ।
ਹਾਂ ਇਹ ਤਾਂ ਗੱਲ ਹੈਗੀ ਆ ਬਾਪੂ, ਫਿਰ ਉਮਰ ਹੋਈ ਪਈ ਆ ਨਾ ਤੁਹਾਡੀ ਹੁਣ, ਗਿੱਟੇ ਗੋਡੇ ਤਾਂ ਦੁਖਣੇ ਹੀ ਆ।
ਹੈਂ, ਉਮਰ ਹੋਈ ਪਈ ਐ, ਕੀ ਕਰੀਏ।
ਹੈਂ ਗਿੱਟੇ ਗੋਡੇ ਤਾਂ ਅੱਜ ਕੱਲ੍ਹ ਗੱਭਰੂਆਂ ਦੇ ਦੁਖਣ ਲੱਗ ਜਾਂਦੇ ਆ।
ਉਹੀ ਤਾਂ ਗੱਲ ਐ ਸਹੁਰੀਏ, ਸਾਡੇ ਵੇਲੇ ਤਾਂ ਖੁਰਾਕਾਂ ਸੀ, ਹੁਣ ਵਾਲੇ ਦਾ ਖਤਮ ਹੈ ਕੰਮ। ਹੈਂ,
ਹਾਂ ਤੇ ਇੱਕ ਬਾਪੂ ਜੀ ਮੈਂ ਐਂ ਕਹਿੰਦੀ ਸੀਗੀ ਤੇ ਅਹ, ਤੁਸੀਂ ਅਹ, ਕੁੜੀ ਕੋਲੇ ਜਾ ਆਉਂਦੇ, ਵਿਹਲੇ ਤਾਂ ਹੈਗੇ ਹੀ ਸੀਗੇ।
ਓਏ ਕੁੜੀ ਕੋਲੇ ਭਾਈ ਮੈਥੋਂ ਕਿੱਥੇ ਤੁਰਿਆ ਜਾਂਦਾ ਹੈ? ਉਹ ਮੇਰੀ ਘਰ ਵਾਲੀ ਨੂੰ ਭੇਜ ਦਾਂਗੇ।
ਬੇਬੇ ਕਿੱਥੋਂ ਜਾਂਦੀ ਆ? ਬੇਬੇ ਤਾਂ ਆਪ ਕਹਿ ਦਿੰਦੀ ਆ, ਮੇਰਾ ਦਮ ਪੱਟਿਆ ਜਾਂਦਾ।
ਓਏ ਬਾਗ ਜੂ, ਉਹ ਕਿਤੇ ਨਹੀਂ, ਉਹ ਕੁੜੀਆਂ ਕੋਲੇ ਕਦੇ ਨਹੀਂ ਜਾਂਦੀ ਸਹੁਰੀ, ਵੀ ਤੂੰ ਕੁੜੀਆਂ ਕੋਲੇ ਮਿਲਿਆ ਨਾਲੇ ਖਾਣ ਪੀਣ ਦੇ ਆ ਕੁਛ।
ਉਹੀ ਗੱਲ, ਕੱਲ ਨੂੰ ਫਿਰ ਮੈਨੂੰ ਲਾਂਭਾ ਦੇਣਗੇ ਨਾ, ਕਹਿਣਗੇ ਖਮਨੀ ਕੁਰ ਨੂੰਹ ਨੀ ਨਿਕਲਣ ਦਿੰਦੀ ਹੈਗੀ। ਮੈਂ ਕਿਹੜਾ ਤੁਹਾਨੂੰ ਰੋਕਦੀ ਆ, ਤੁਸੀਂ ਜਾਇਓ।
ਓਏ ਓਏ ਸਹੁਰੀਏ ਤੂੰ ਤਾਂ ਇੰਨੀ ਚੰਗੀ ਮੇਰੀ ਨੂੰਹ ਐ, ਤੂੰ ਤਾਂ ਕਹਿੰਦੀ ਐ ਜਾਓ। ਹੁਣ ਮੇਰੀ ਗੱਲ ਸੁਣ, ਜੇ ਹੁਣ ਉਹ ਘਰੋਂ ਨਿਕਲੂਗੀ ਫੇਰ ਹੀ ਐ ਨਹੀਂ ਪਤਾ ਕਿੱਧਰ ਗਈ ਹੋਈ ਐ।
ਹਾਂ, ਇਹ ਤਾਂ ਗੱਲ ਹੈਗੀ ਆ।
ਹੈਂ, ਕੁੜੀਆਂ ਵੀ ਡੀਕਦੀਆਂ ਹੋਣਗੀਆਂ ਉੱਥੇ ਬੈਠੀਆਂ ਵੀ ਜਾਂ ਮੇਰੀ ਮਾਂ ਆਊ ਜਾਂ ਮੇਰਾ ਪਿਓ ਆਊਗਾ।
ਚੱਲ ਸੌ ਕੰਮ ਧੰਦੇ ਆ, ਫਿਰ ਜਾਣਾ ਤਾਂ ਹੈਗੀ ਆ। ਤੈਨੂੰ ਕੱਢ ਕੇ ਰਾਜੀ ਆ ਦੱਸ।
ਹੈਂ, ਮੇਰਾ ਜਾਣ ਨੂੰ ਜੀ ਨਹੀਂ ਕਰਦਾ।
ਅੱਛਾ ਨਾ ਜੀ ਨੂੰ ਤਾਂ ਕੀ ਸੀ, ਚੱਲ ਹੁਣ ਜਿਹੋ ਜਿਹਾ ਤੇਰਾ ਇਹ ਪੁੱਤ ਆ ਉਹੋ ਜਿਹੀ ਤੇਰੀ ਧੀ ਵੀ ਹੈਗੀ ਇੱਕ।
ਉਹ ਮੇਰਾ ਤਾਂ ਉਹ ਮੇਰੀ ਗੱਲ ਸੁਣ, ਮੇਰਾ ਤਾਂ ਤੇਰੇ ਕੋਲੇ ਜੀ ਲੱਗਿਆ ਰਹਿੰਦਾ ਹੈ, ਨਾਲੇ ਚਾਹ ਪਾਣੀ ਦੇ ਜਾਣੀ ਐ।
ਮੇਰੇ ਕੋਲੇ ਜੀ ਲੱਗਾ ਰਹਿੰਦਾ।
ਹੋਰ ਹੁਣ ਇੱਥੇ ਹੀ ਲੱਗਿਆ ਰਹਿੰਦਾ, ਤੂੰ ਮੇਰੀ ਨੂੰਹ ਦੇਖਦਾ ਨਾ ਫਿਰਦੀ ਉੜਦੀ।
ਐਂ ਤਾਂ ਹੁਣ ਫਿਰ ਹੁਣ ਘਰੇ ਆਂਗੀ, ਸੇਵਾ ਤਾਂ ਕਰਨੀ ਆ ਤੁਹਾਡੀ।
ਉਹ ਮੈਂ ਲੋਕਾਂ ਲੋਕਾਂ ਦੀਆਂ ਨੂੰਹਾਂ ਦੇਖਦਾ, ਬਹੁਤ ਚੰਦਰੀ ਐ ਤੂੰ ਤਾਂ, ਮੇਰੀ ਇੰਨੀ ਸੇਵਾ ਕਰਦੀ ਐ, ਕਿੱਥੇ ਤੇਰਾ ਮੈਂ ਲੇਖਾ ਦੇਊਂਗਾ।
ਉਹ ਤਾਂ ਮੇਰਾ ਹੱਕ ਬਣਦਾ। ਹਾਂ, ਇਹ ਤਾਂ ਗੱਲ ਹੈਗੀ ਹੈਗੀ, ਉਹ ਤਾਂ ਮੇਰਾ ਹੱਕ ਬਣਦਾ ਨਾ ਫਿਰ ਹੁਣ ਤੁਹਾਡੀ ਸੇਵਾ ਕਰਨ ਦਾ ਤਾਂ।
ਓਏ ਹਾਂ ਕਸ਼ੇਰਾ, ਤੈਨੂੰ ਸਾਰਾ ਕੁਛ ਹੀ ਦੇਊ ਮੈਂ।
ਹਾਂ, ਉਹ ਫਿਰ ਚੱਲ ਹੁਣ ਜਿਹੜਾ ਤੁਹਾਡੇ ਪੁੱਤ ਦਾ ਉਹੀ ਮੇਰਾ।
ਹਾਂ, ਮੇਰਾ ਸ਼ੇਰ ਬਹੁਤ ਕੰਮ ਕਰਦਾ ਤੂੰ।
ਨਹੀਂ ਨਹੀਂ, ਕੋਈ ਗੱਲ ਨਹੀਂ। ਉੱਤੇ ਚੜਦਾ ਹੁੰਦਾ ਮੱਲੋ ਮੱਲੀ ਜੇਖਣੇ ਦਾ। ਕੀ ਕਰਾਂ, ਮੈਨੂੰ ਐ ਸੀ ਚਾਰ ਦਿਨ ਲਾ ਆਊਗਾ, ਇਹ ਕਿੱਥੋਂ ਨਿਕਲਦਾ ਗਾ। ਚਾਹ ਵ-
ਕੀ ਭਾਈ ਬੁੜ ਬੁੜ ਜੇ ਕਰੀ ਜਾਂਦੀ ਐ?
ਨਹੀਂ, ਮੈਂ ਐ ਕਹਿੰਦੀ ਸੀ ਕਿ ਚਾਹ ਵਧੀਆ ਬਣੀ ਆ।
ਚਾਹ ਸਹੁਰੀ ਵਧੀਆ ਬਣਾਈ ਐ ਮੇਰੇ ਵਾਸਤੇ।
ਅੱਛਾ ਹਾਂ ਠੀਕ ਹੈ।
ਉਹ ਤੇਰੀ ਮਾਤਾ ਜਾਂ ਤਾਂ ਨੂਣ ਪਾ ਦਿੰਦੀ ਐ, ਪਤਾ ਨੀ ਕਿੱਥੋਂ ਸਿੱਖੀ ਐ ਉਹ ਨੂਣ ਪਾਉਣਾ।
ਉਹ ਉਹਨੂੰ ਆਦਤ ਪਈ ਹੋਈ ਆ ਫਿਰ ਬਲਗਮ ਜੀ ਵਾਲੀ ਜੰਮੀ ਰਹਿੰਦੀ ਆ ਨਾ, ਦਮ ਪੱਟਿਆ ਜਾਂਦਾ ਗਾ।
ਓਏ ਸਹੁਰੀ ਮੇਰਾ ਵਾਧਾ ਬਲੱਡ, ਚੱਕ ਕੇ ਨੂਣ ਠੋਕਦੀ ਐ।
ਉਹ ਨੂਣ ਪਾ ਕੇ ਪੀਂਦੀ, ਉਹ ਨੂਣ ਪਾ ਕੇ ਚਾਹ ਪੀਂਦੀ ਹੈਗੀ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਓਏ ਹੋਰ ਜੜ ਵੜਦੇ ਨੀ, ਤੂੰ ਤਾਂ ਬਾਹਲੀ ਸਵਾਦ ਚਾਹ ਬਣਾਉਣੀ ਐ।
ਫਿਰ ਮੈਨੂੰ ਐ ਹੋ ਜਾਂਦਾ ਵੀ ਤੁਸੀਂ ਬਿਨਾਂ ਨੂਣ ਤੋਂ ਪੀਂਦੇ ਹੋ ਨਾ, ਤਾਂ ਕਰਕੇ ਮੈਂ ਤਾਂਹੀਓ ਨੂਣ ਦੇ। ਹੁਣ ਤੁਹਾਡਾ ਪੁੱਤ ਵੀ ਫਿਰ ਬਿਨਾਂ ਨੂਣ ਨਾਲ ਵੀ ਪੀਂਦਾ ਚਾਹ।
ਉਹ ਕਿੱਧਰ ਗਿਆ ਤੜਕੇ ਦਾ ਘਰੋਂ ਨਿਕਲੇ ਸਹੁਰੀਏ?
ਉਹ ਬੈਂਕ 'ਚ ਗਿਆ ਹੋਇਆ, ਤਾਂਹੀਓ ਤਾਂ ਮੈਂ ਤਿਆਰ ਹੋਈ ਬੈਠੀ ਸੀਗੀ, ਹੁਣ ਐ ਨੀ ਪਤਾ ਕਿੰਨਾ ਕੁ ਟਾਈਮ ਲੱਗ ਜੂਗਾ।
ਓਹੋ, ਉਹਦਾ ਕੀ ਪਤਾ, ਮੇਰੀ ਗੱਲ ਸੁਣ, ਮੈਂ ਲੈ ਚੱਲਦਾ।
ਫਿਰ ਬਾਪੂ ਜੀ ਪੈਸਿਆਂ ਦੀ ਦਿੱਕਤ ਸੀ ਨਾ, ਪੈਸੇ ਕਢਾਉਣ ਗਿਆ ਹੋਇਆ।
ਓਏ ਪੈਸੇ ਤਾਂ ਮੇਰੇ ਕੋਲੇ ਪਏ ਸੀ ਸਹੁਰੀਏ, ਮੈਨੂੰ ਦੱਸਦਾ ਨੀ।
ਨਹੀਂ ਨਹੀਂ, ਫਿਰ ਉਹਨਾਂ ਨੇ ਵੀ ਕੱਪੜੇ ਲਿਆਉਣੇ ਆਗੇ ਤੇ ਮੈਂ ਆਪਦੇ।
ਜੇ ਤਾਂ ਤੂੰ ਕਹੇ ਫੋਨ ਫੋਨ ਲਾ ਕੇ ਪੁੱਛ ਉਹਨੂੰ ਵੀ ਆਊਗਾ ਕਿ ਆਉਂਦਾ ਨਹੀਂ, ਨਹੀਂ ਮੈਂ ਦਵਾ ਲਿਆ, ਹਨੇਰਾ ਹੋ ਜੂ ਤਾਂ।
ਨਾ ਨਾ, ਕੋਈ ਗੱਲ ਨੀ, ਨੇਰੇ ਨੂੰ ਤਾਂ ਕੀ ਹੁੰਦਾਗਾ, ਫਿਰ ਕੱਲ ਨੂੰ ਵਗ ਜਾਂਗੇ, ਚੱਲ ਤਾਂ ਕੀ ਹੈਗਾ।
ਓਏ ਅੱਜ ਹੀ ਵਗ ਜਾ, ਜਿਹੜਾ ਕੁਛ ਲਿਆਉਣਾ ਲਿਆਉਣੇ। ਉਹ ਕੀ ਕਹਿੰਦਾ ਸਹੁਰਾ, ਕਿਤੇ ਗੱਲੀ ਲੱਗ ਗਿਆ ਹੋਊਗਾ ਕਿਸੇ ਨਾਲ।
ਨਹੀਂ ਨਹੀਂ, ਫਿਰ ਅਸੀਂ ਦੋਵੇਂ ਜਾਣੇ ਚੱਲ ਆਇਆ ਨਾ ਮੋਟਰਸਾਈਕਲ ਤੇ ਵਗ ਜਾਂਗੇ। ਫਿਰ ਤੁਸੀਂ ਬਾਪੂ ਤੁਹਾਨੂੰ ਨਾ ਚਲਾਉਣਾ ਆਉਂਦਾਗਾ, ਤੁਸੀਂ ਫਿਰ ਐਵੇਂ ਬੱਸਾਂ ਤੇ ਖਿੱਚੀ ਫਿਰੋਂਗੇ ਮੈਨੂੰ।
ਓਏ ਬੱਸ ਤੇ ਜਾਊਂਗਾ, ਮੈਨੂੰ ਕਿੱਥੇ ਆਉਂਦਾ ਬੰਬੂ ਕਾਟ।
ਫਿਰ ਆਈਓ ਕਹਿੰਦੀ ਹੈਗੀ ਅਸੀਂ ਮੋਟਰਸਾਈਕਲ ਤੇ ਵਗ ਜਾਂਗੇ, ਐਵੇਂ ਕੱਲ ਨੂੰ ਫਿਰ ਇੱਥੇ ਲੋਕ ਗੱਲਾਂ ਬਣਾਉਣਗੇ।
ਹੈਂ। ਚੱਲ ਭਾਈ ਤੇਰੀ ਮਰਜ਼ੀ ਐ। ਤੂੰ ਤਾਂ ਮੈਂ ਲੈ ਜਾਂਦਾ ਸਹੁਰੀਏ, ਤੈਨੂੰ ਕੁਛ ਦਵਾ ਦਿੰਦਾ ਚੱਜ ਦਾ। ਉਹ ਕੰਜੂਸ ਐ, ਕੰਜਰ ਦੇ ਨੇ ਪੈਸਾ ਲਾਉਣੀ ਨੀ ਗਾ।
ਨਾ ਨਾ ਬਾਪੂ, ਪੈਸੇ ਪੂਸਿਆਂ ਦੀ ਕੋਈ ਗੱਲ ਨਹੀਂ ਹੈਗੀ। ਉਹ ਤਾਂ ਫਿਰ ਖਾਤੇ ਚੋਂ ਕਢਾ ਕੇ ਨਾ ਦੂਜੇ ਖਾਤੇ 'ਚ ਪਾ ਲਓ, ਫਿਰ ਗੂਗਲ ਪੇ ਹੀ ਕਰਨੇ ਹੁੰਦੇ ਹੈਗੇ।
ਅੱਛਾ, ਓਏ ਕਿਹੜੇ ਗੁੱਗਲ ਪਏ ਐ, ਕੋਲੇ ਦੋ ਰੁਪਈਏ ਰੱਖੋ ਤੁਸੀਂ, ਮੁੜ ਕੇ ਬੈਂਕਾਂ 'ਚ ਤੁਰੇ ਫਿਰਦੇ ਆ, ਮੈਂ ਚੋਂ ਕੱਢ ਲਏ, ਉਧਰ ਕੱਢ ਲਏ, ਉਧਰ ਪਾ ਲਏ।
ਚਲੋ ਠੀਕ ਆ ਭੂਈ, ਤੁਸੀਂ ਚਾਹ ਪੀ ਕੇ ਨਾ ਇੱਥੇ ਆਰਾਮ ਕਰ ਲਓ, ਹੁਣ ਟਾਈਮ ਹੋ ਗਿਆ ਕਾਫੀ, ਆਇਆ ਨੀ, ਦੁਪਹਿਰਾ ਹੋਇਆ ਪਿਆ। ਤੇ ਮੈਂ ਤਾਂ ਐ ਕਰਦੀ ਹੈਗੀ ਪੈਣੀ ਹੈਗੀ ਕਮਰੇ 'ਚ ਚੱਲ ਕੇ।
ਚੰਗਾ ਸਹੁਰੀਏ ਪੈ ਜਾ।
ਹੋਰ ਮੈਂ ਆਰਾਮ ਕਰਦੀ ਹੈਗੀ ਤੇ ਤੁਸੀਂ ਐਂ ਕਰੋ ਪੈ ਜਾਓ।
ਚੱਲ ਮੈਂ ਵੀ ਆਰਾਮ ਕਰਦਾ ਚਾਹ ਦੀ ਘੁੱਟ ਪੀ ਕੇ।
ਠੀਕ ਆ ਠੀਕ ਆ।
ਕਹਿੰਦੇ ਬਹੁਤ ਚੰਗੀ ਐ, ਬਹੁਤ ਸੇਵਾ ਕਰਦੀ ਐ ਚੰਦਰੀ। ਜੇ ਕਿਤੇ ਪਿਆਰ ਪੈ ਜੇ ਇਹਦੇ ਨਾਲ, ਉਹ ਮੁੰਡੇ ਤੋਂ ਡਰ ਲੱਗਦਾ ਕੰਜਰ ਦੇ ਤੋਂ, ਨਾ ਫੌੜਿਆ ਨਾ ਕਰਦੇ। ਲਾਲ ਲਾਲ ਪਈ ਐ ਸਹੁਰੀ, ਕੀ ਪਤਾ ਕੰਮ ਬਣ ਜੇ ਕਹਿ ਲਿਆ।
ਲੈ ਫੋਨ ਲਾ ਕੇ ਦੇਖਦੀ ਹੈਗੀ ਉਹਨੂੰ, ਹਜੇ ਤੱਕ ਨਹੀਂ ਆਇਆ ਹੈਗਾ। ਨਹੀਂ ਫਿਰ ਮੈਂ ਤਾਂ ਪਈ ਜਾਂਦੀ ਹੈਗੀ, ਕੀ ਕਰਾਂ। ਇੱਕ ਆਹ ਬੁੜੇ ਜਿਹੇ ਦਾ ਤਾਂ ਨਾ ਮੈਨੂੰ ਬਾਹਲਾ ਡਰ ਲੱਗਦਾ ਗਾ ਜਾਏ ਖਾਣੇ ਦਾ, ਇਹ ਤਾਂ ਪਤਾ ਨਹੀਂ। ਹੈੱਡਫੋਨ ਲਾਵਾਂ ਪਹਿਲਾਂ, ਫੋਨ ਹੀ ਲਾਵਾਂ ਸੱਚ, ਉਹਨੂੰ ਕੀ ਕਹਿੰਦਾ ਗਾ ਪੁੱਛ ਹੀ ਲੈਂਦੀ ਹੈਗੀ। ਸੱਜਰਾ ਫੋਨ ਵੀ ਨਹੀਂ ਚੱਕਦਾ, ਇਹ ਨਹੀਂ ਪਤਾ ਬੈਂਕ ਬੁੰਕ 'ਚ ਬੈਠਾ ਹੋਵੇ, ਬੈਂਕ 'ਚ ਕਿਹੜਾ ਚੱਕਣ ਦਿੰਦੇ ਆ ਜੈਖਾਨੇ ਦੇ। ਹੈਲੋ, ਹਾਂਜੀ ਤੁਸੀਂ ਆਏ ਨਹੀਂ ਹੈਗੇ ਦੇਖੋ ਯਾਰ, ਤਿਆਰ ਤਾਂ ਮੈਂ ਹੋ ਗਈ, ਕਿੱਥੋਂ ਘੰਟਾ ਲਾ ਦਿੰਦੀ ਹੁੰਦੀ ਆ, ਜਮਾ ਤਿਆਰ ਆਂਗੀ ਦੇਖਿਓ। ਹਾਂ ਫਿਰ ਤੁਸੀਂ ਆ ਜਾਓ, ਕਿੰਨਾ ਟਾਈਮ ਲਾਤਾ, ਹਜੇ ਡੇਢ ਘੰਟਾ ਲੱਗ ਜੂਗਾ ਤੁਹਾਨੂੰ। ਬਸ ਯਾਰ ਫੇਰ ਨਹੀਂ ਮੈਂ ਨਹੀਂ ਜਾਂਦੀ ਹੈਗੀ, ਰਹਿਣ ਹੀ ਦਿਓ ਤੁਸੀਂ। ਨਹੀਂ ਗੁੱਸੇ ਹੁੰਦੀ ਹੈਗੀ, ਠੀਕ ਆ ਫਿਰ ਮੈਂ ਤਾਂ ਪੈਣੀ ਆਂਗੀ, ਕੰਮ ਹੁਣ ਕੋਈ ਨਹੀਂ ਹੈਗਾ, ਮੈਂ ਤਾਂ ਪੈਣੀ ਆਂਗੀ। ਉਹ ਤੈਨੂੰ ਪਤਾ ਗਾ ਫਿਰ ਬਾਪੂ ਜੇ ਦਾ, ਉਹ ਊਈਂ ਖੂੰ ਖੂੰ ਕਰੀ ਜਾਂਦਾ ਗਾ। ਚਾਹ ਚੂਹ ਤਾਂ ਬਣਾ ਕੇ ਦੇਤੀ, ਪਿਆ ਗਾ ਬਾਹਰ, ਮੈਂ ਤਾਂ ਆਪਦੇ ਕਮਰੇ 'ਚ ਹੀ ਪੈਣੀ ਹੈਗੀ। ਤੁਹਾਨੂੰ ਕਿੰਨੇ ਵਾਰੀ ਕਿਹਾ ਗਾ, ਜਦੋਂ ਬੇਬੇ ਨਹੀਂ ਹੁੰਦੀ ਨਾ ਘਰੇ ਤੁਸੀਂ ਰਿਹਾ ਕਰੋ ਘਰੇ, ਨਾ ਜਾਇਆ ਕਰੋ। ਤੁਸੀਂ ਕਿਹੜਾ ਗੱਲ ਸੁਣਦੇ ਹੋਗੇ ਕਿਸੇ ਦੀ। ਚੰਗਾ ਨਹੀਂ ਲੜਦੀ, ਚੱਲ ਠੀਕ ਆ ਚੰਗਾ। ਉਹ ਲੱਗ ਜਾਣਗੇ ਕਰਨ, ਆਪਦੇ ਬਾਪੂ ਤੇ ਯਕੀਨ ਆ, ਮੇਰੇ ਤੇ ਨਹੀਂ ਹੈਗਾ। ਮੈਂ ਤਾਂ ਹੈੱਡਫੋਨ ਹੀ ਚਾਲੂ ਕਰ ਲੈਣੀ। ਐਂ ਤਾਂ ਨੀਂਦ ਵੀ ਨਹੀਂ ਆਉਣੀ ਜੇ ਖਾਣੇ ਦੀ। ਆਏ ਰੱਬਾ, ਦੇਖੀ ਜੋ ਪਈ ਜਾਨੀ ਹੈਗੀ।
ਪਿਆ ਹੂੰ ਮੈਂ ਕਹਿ ਲਿਆ ਚੱਲੀ ਅੰਦਰ, ਬਹੂ ਕੋਲ ਹੀ ਬਹਿ ਜਾਣੇ, ਦਸ ਮਿੰਟ ਗੱਲਾਂ ਬਾਤਾਂ ਮਾਰ ਲੈਣੇ ਆ। ਚੱਲ ਫੇਰ ਸਹੁਰਿਆਂ ਇੱਥੇ ਹੀ ਪਿਆ ਹੈਗਾ, ਕੋਈ ਬੋਲਦਾ ਨਹੀਂ ਚੋਲਦਾ ਨਹੀਂ। ਕਹਿੰਦੇ ਉੱਥੇ ਹੀ ਜਾਂਦੇ ਆ। ਸਹੁਰੀ ਪਤਾ ਨਹੀਂ ਕਿੱਥੇ ਪੈ ਗਈ ਜਾ ਕੇ, ਦੇਖਦਾ ਮੈਂ ਸਹੁਰੀ ਨੂੰ। ਲੈ ਸਹੁਰੀ ਆ ਪਈ ਐ। ਇਹ ਕਹਿ ਲਿਆ ਕੰਮ ਬਣ ਜੇ ਇਹਦੇ ਨਾਲ, ਬਾਹਲੀ ਸੋਹਣੀ ਹੈਗੀ, ਮੈਂ ਤਾਂ ਸੁਰਗਾਂ ਨੂੰ ਵਗ ਜਾ। ਜੇ ਹੱਥ ਅੰਦਰਾਂ ਲੈ ਸਹੁਰੀ ਲਾਲ ਟਮਾਟਰ ਵਰਗੀ ਪਈ ਐ। ਚੱਲ ਦੇਖਦਾ ਮੈਂ ਕੀ ਬਣਦਾ। ਓਏ ਊਂ ਤਾਂ ਕੰਜਰ ਦਾ ਦੁਨੀਆ ਤੋਂ ਵੀ ਡਰ ਲੱਗਦਾ ਹੈ। ਕਿਤੇ ਵ- ਉਹ ਕਹਿੰਦੇ ਹੁੰਦੇ ਐ ਨੂੰਹ ਨਾਲ ਮਾੜਾ, ਉਹ ਇੱਥੇ ਕਿਹੜਾ ਕੋਈ ਦੇਖਦਾ ਹੈ, ਉਹ ਤਾਂ ਗਿਆ ਹੋਇਆ ਹੈ। ਚੱਲ ਦੇਖਦੇ ਆ, ਲੈਨੇ ਆ ਨਜ਼ਾਰੇ, ਸੁਰਗਾਂ ਦੇ ਝੂਟੇ ਮਿਲ ਜਾਣਗੇ।
ਸੋਹਣੀ ਜਮਾਂ ਹੋਈ ਪਈ ਐ, ਗੋਲ ਮੋਲ ਮਾਲੀ ਸੋਹਣੀ ਪਈ ਐ। ਕੀ ਪਤਾ ਕੰਮ ਬਣ ਜੀ ਕਹਿ ਲਿਆ। ਆਹਾਂ, ਓਏ ਮੈਨੂੰ ਤਾਂ ਡਰ ਲੱਗੀ ਜਾਂਦਾ ਕਿਤੇ ਮੂਤ ਵੀ ਨਾ ਨਿਕਲ ਜੇ। ਇੱਕ ਮੇਰੇ ਵਾਲੀ ਤੋਂ ਡਰ ਲੱਗਦਾ ਹੈ, ਉਹ ਜੁੰਡੇ ਪੱਟਣ ਲੱਗੀ ਮਿੰਟ ਲਾਉਂਦੀ ਐ। ਚੱਲ ਦੇਖੀ ਜਾਊ, ਹੁਣ ਉਹਦਾ ਘਲਾੜ ਝੱਥ ਦੇ ਹੀ ਲੈ ਕੇ ਲਿਆ। ਕੀ ਜੇ ਕੰਮ ਬਣ ਗਿਆ, ਸੁਰਗਾਂ ਨੂੰ ਜਾਵਾਂਗੇ, ਝੂਟੇ ਦੇ ਦੂਗੀ। ਸਹੁਰਾ ਮੁੰਡੇ ਤੋਂ ਕੁਝ ਹੋਣ ਦਾ ਨਹੀਂ ਕਰਦਾ ਨਹੀਂ, ਸਾਰਾ ਦਿਨ ਤੁੱਕੀ ਟੁੱਟੀ ਪਈ ਰਹਿੰਦੀ ਐ। ਚੱਲ।
ਵੇ ਬਾਪੂ, ਤੂੰ ਇੱਥੇ?
ਓਏ ਸੌਰੀਏ ਪਿੰਡ ਜਾਂਦੀ ਸੀ ਤੁਰੀ, ਮਖਾ ਲੜਨਾ ਜਾਵੇ।
ਕਹਿੰਦਾ ਫਿਰ ਤੁਸੀਂ ਮੈਨੂੰ ਬਾਅਦ ਚ ਤਾਂ ਮਾਰ ਦਿੰਦੇ।
ਓਏ ਬਾਜ ਮੈਨੂੰ ਸ਼ੇਰਾ ਐਸੀ ਵੀ ਨੀਂਦ ਚ ਪਈ ਐ।
ਮੈਂ ਤਾਂ ਨਹੀਂ, ਫਿਰ ਕੀ ਹੋ ਗਿਆ ਸੀਗਾ ਬਾਪੂ ਜੀ? ਐਂ ਤਾਂ ਨਹੀਂ ਹੁੰਦਾਗਾ, ਤੁਸੀਂ ਤਾਂ ਮੈਨੂੰ ਡਰਾ ਹੀ ਦਿੱਤਾ।
ਓਏ ਸੌਰੀਏ ਡਰਾਉਣ ਵਾਲੀ ਕੀ ਗੱਲ, ਦੰਦੀ ਵੜਦੀ ਪਿੰਡ।
ਆਹ ਕੀ ਹਰਕਤਾਂ ਨੇਗੀਆਂ? ਫਿਰ ਤੁਸੀਂ ਤਾਂ ਬਾਹਰ ਪਏ ਸੀ, ਤੁਸੀਂ ਇੱਥੇ ਕਮਰੇ 'ਚ ਕਾਹਤੋਂ ਆ ਗਏ ਮੇਰੇ ਰੂਮ 'ਚ?
ਓਏ ਮੇਰਾ ਜੀ ਨੀ ਲੱਗਿਆ, ਮੈਂ ਕਿਹਾ ਉੱਥੇ ਚੱਲਦੇ ਆ।
ਜੀ ਨਹੀਂ ਲੱਗਿਆ ਹੈਗਾ।
ਓਏ ਹੋਰ ਹੁਣ ਮੈਂ ਕੱਲਾ ਕਿਹਦੇ ਨਾਲ ਗੱਲਾਂ ਬਾਤਾਂ ਮਾਰਾਂ? ਤੂੰ ਮੇਰਾ ਜੀ ਲਵਾਦਾ ਨਹੀਂ ਐ, ਵਧੀਆ ਗੱਲਾਂ ਸੁਣਾਉਣੀ ਐ।
ਉਹ ਤਾਂ ਗੱਲ ਤੁਹਾਡੀ ਸਹੀ ਹੈ ਕਿ ਚੱਲ ਜੀ ਤਾਂ ਲਵਾ ਦਿੰਨੀ ਆ, ਫਿਰ ਐਂ ਤਾਂ ਨਹੀਂ ਹੁਣ ਤੁਸੀਂ ਐਂ ਤਾਂ ਸੋਚ ਲਓ ਵੀ ਆਪਦੀ ਉਮਰ ਦਾ ਲਿਹਾਜ਼ ਤਾਂ ਕਰੋ, ਕਿਵੇਂ ਤੁਸੀਂ ਹੱਥ ਲਾਈ ਜਾਂਦੇ ਹੋ।
ਓਏ ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ।
ਕੀ ਮਤਲਬ ਤੁਹਾਡਾ ਕਹਿਣ ਦਾ ਇਹ?
ਉਹ ਮੈਂ ਤੈਨੂੰ ਐ ਕਹਿਣਾ, ਉਮਰਾਂ 'ਚ ਕੀ ਰੱਖਿਆ, ਮੈਂ ਘੱਟ ਸੋਹਣਾ ਗੱਲਾਂ।
ਸੋਹਣਾ ਬਾਪੂ ਜੀ, ਆਹ ਕਿਹੋ ਜਿਹੀਆਂ ਗੱਲਾਂ ਕਰਦੇ ਹੋਗੇ ਤੁਸੀਂ?
ਓਏ ਮੈਨੂੰ ਬਾਪੂ ਕਹਿ ਕੇ ਤਾਂ ਤੂੰ ਠੁੱਕ ਗਾਲਤੀ।
ਲੈ ਹੁਣ ਤੁਸੀਂ ਮੇਰੇ ਲੱਗਦੇ ਸਹੁਰਾ ਗੇ, ਜਦੋਂ ਸਹੁਰਾ ਹੁਣ ਮੇਰਾ ਬਾਪੂ ਲੱਗਿਆ।
ਓਏ ਸਹੁਰਿਆਂ ਸਹੁਰਿਆਂ ਵਾਲੀਆਂ ਗੱਲਾਂ ਛੱਡ, ਨਵੀਂ ਜ਼ਿੰਦਗੀ ਸ਼ੁਰੂ ਕਰ।
ਤੁਹਾਡਾ ਕੀ ਮਤਲਬ ਹੈ ਕਹਿਣ ਦਾ?
ਓਏ ਮਤਲਬ ਤਾਂ ਕੀ ਹੈ, ਉਦੋਂ ਕੰਜਰ ਦੇ ਤੋਂ ਕੁਝ ਹੋਇਆ ਕਤਰਿਆ ਨਹੀਂ, ਮੁੰਡੇ ਦੀ ਲੋੜ ਹੈ ਸਾਨੂੰ।
ਫਿਰ ਜੇ ਪੋਤੇ ਦੀ ਲੋੜ ਆ ਗਈ, ਫਿਰ ਇਹਦਾ ਮਤਲਬ ਤੁਸੀਂ ਮੈਨੂੰ ਅੱਛਾ ਗਲਤ ਸਮਝ ਰਹੇ ਹੋਗੇ। ਫਿਰ ਕਿੱਡੀ ਕੁ ਗੱਲ ਹੈਗੀ?
ਓਏ ਗਲਤ ਨਹੀਂ ਸ਼ੇਰਾ ਸਮਝਦਾ ਮੈਂ ਤੈਨੂੰ, ਗਲਤ ਨਹੀਂ ਸਮਝਦਾ, ਸਾਡਾ ਮੀਂਹ ਪੱਥਰ ਰਹਿ ਜੂਗਾ।
ਉਹ ਤਾਂ ਗੱਲ ਤੁਹਾਡੀ ਸਹੀ ਹੈਗੀ, ਫਿਰ ਜਦੋਂ ਕਮੀ ਤੁਹਾਡੇ ਮ- ਪੁੱਤ ਚ ਹੈਗੀ, ਮੇਰੇ ਚ ਤਾਂ ਨਹੀਂ ਕੋਈ ਕਮੀ ਹੈਗੀ। ਫਿਰ ਆਹ ਕੀ ਗੱਲ ਹੋਈ? ਫਿਰ ਮੈਂ ਹੁਣ
ਓਏ ਕੈਲਾ ਸਾਰੀ ਕਮੀ ਪੂਰੀ ਕਰ ਦੂ।
ਆਹ ਤਾਂ ਅਮ, ਜ- ਆਹ ਬਾਪੂ ਜੀ ਗੱਲ ਤੁਹਾਡੀ ਗਲਤ ਹੈਗੀ।
ਓਏ ਰੌਲਾ ਨਾ ਪਾ, ਚੁੱਪ ਕਰਕੇ ਤੂੰ ਇਹ ਕੰਮ ਕਰ ਲੈ।
ਨਾ ਨਾ ਬਾਪੂ ਜੀ, ਮੈਂ ਤਾਂ ਤੁਹਾਡੇ ਪੁੱਤ ਨੂੰ ਫੋਨ ਲਾਉਣੀ ਆ।
ਓਏ ਸਹੁਰੀਏ ਮੇਰੇ ਪੁੱਤ ਨੂੰ ਨਾ ਫੋਨ ਲਾਈ।
ਆਹ ਕੀ ਗੱਲ ਹੋਈ? ਨਹੀਂ, ਮੈਂ ਰੌਲਾ ਪਾ ਦੂੰਗੀ। ਨਹੀਂ, ਮੇਰੇ ਕਮਰੇ ਚ ਬਾਹਰ ਜਾਓ ਤੁਸੀਂ।
ਓਏ ਕੈਲੇ ਨੂੰ ਬਾਹਰ ਕੱਢ ਦੇਣਗੇ ਘਰੋਂ, ਆਪਣੇ ਦੋਨਾਂ ਵਿੱਚ ਹੀ ਗੱਲ ਰਹੇ ਸ਼ੇਰਾ।
ਤੇ ਤੁਸੀਂ ਨਹੀਂ, ਤੁਸੀਂ ਬਾਹਰ ਜਾਓ, ਪਰ ਮੇਰੇ ਕਮਰੇ 'ਚ ਨਾ ਖੜੋ ਇੱਥੇ, ਮੈਨੂੰ ਤੁਹਾਡੇ ਤੇ ਨਾ ਬਹੁਤ ਡਰ ਲੱਗੀ ਜਾਂਦਾ ਗਾ।
ਓਏ ਡਰਦੇ ਕਾਹਤੋਂ ਆ ਸ਼ੇਰਾ?
ਤੁਸੀਂ ਜਾਓ ਬਾਹਰ।
ਚੱਲ ਮੈਂ ਪਾਣੀ ਲਿਆ ਕੇ ਦਿੰਨਾ ਤੈਨੂੰ ਗਲਾਸ।
ਲੈ ਕਹਿ ਲਿਆ ਮਖਿਆਲ ਤਾਂ ਛੇੜ ਲਿਆ, ਜੇ ਕਿਤੇ ਮੁੰਡੇ ਨੂੰ ਦੱਸਤਾ ਕੰਜਰ ਦਾ ਘਰੋਂ ਕੱਢ ਦੂਗਾ। ਓਏ ਮੈਂ ਤਾਂ ਇਹੀ ਪੰਗਾ ਲੈਤਾ ਸੀ ਕਹਿ ਲਿਆ ਵੀ ਕੋਈ ਮੀਂਹ ਪੱਥਰ ਜੜ ਰਹੇ ਜੇ। ਓਏ ਸਹੁਰਾ ਸਾਰਾ ਦਿਨ ਜੋਬਾਂ ਤੇ ਤੁਰਿਆ ਫਿਰਦਾ, ਕੁਛ ਇਹਦੇ ਕੋਲੇ ਜਵਾਕ ਜੱਲਾ ਹੋ ਜੇ। ਮੈਂ ਤਾਂ ਕਹਿ ਲਿਆ ਹੀ ਹੱਥ ਮਾਰਦਾ ਸੀ, ਚੱਲ ਮਰਜੀ ਐ ਸ਼ੇਰਾ।
ਫੋਨ ਵੀ ਨਹੀਂ ਚੱਕਦਾ ਹੈਗਾ, ਪਤਾ ਨਹੀਂ ਕਿੱਧਰ ਬੈਠਾ ਹੈਗਾ। ਇੱਥੇ ਆਈ ਨਹੀਂ ਪਤਾ ਹੈਗਾ ਵੀ ਤੇਰੀ ਇੱਜ਼ਤ ਨੂੰ ਹੱਥ ਪਈ ਜਾਂਦਾ ਗਾ, ਤੂੰ ਫੋਨ ਤਾਂ ਚੱਕ ਲਾ। ਮੈਨੂੰ ਪਹਿਲੇ ਪਤਾ ਸੀਗਾ ਆ ਬਾਪੂ ਦੀ ਤਾਂ ਨਾ ਨਿਗਾਹ ਹੀ ਨਹੀਂ ਚੱਜਦੀ ਸੀਗੀ, ਇਹ ਤਾਂ ਨਿਗਾਹ ਪਹਿਲੇ ਹੀ ਆਈ ਸੀ, ਹੈਂ, ਇਹ ਤਾਂ ਪਹਿਲੇ ਹੀ ਫਿਰਦਾ ਸੀ ਮਾੜੀ ਅੱਖ ਰੱਖੀ ਮੇਰੇ ਤੇ। ਹੈਂ, ਇੱਕ ਸਾਡੀ ਬੁੜੀ ਹੈਗੀ ਭੇੜੇ ਬੈਠੇ ਹੋਈ, ਪਤਾ ਨਹੀਂ ਕਿੱਧਰ ਨਿਕਲ ਜਾਂਦੀ ਆ। ਵੀ ਤੂੰ ਆਪਦੇ ਖਸਮ ਨੂੰ ਸਾਂਭ ਲਾ, ਪਤਾ ਨਹੀਂ ਇਹਨੂੰ ਕੀ ਖਵਾਉਂਦੇ ਜਿਹੜੇ ਅੱਗ ਲੱਗੀ ਰਹਿੰਦੀ ਆ, ਤੀਵੀਆਂ ਦੇ ਲਾਂਭੇ ਲੱਗ ਆਉਂਦੇ ਆਗੇ। ਲਾਹੌਰ ਨਹੀਂ ਤਾਂ ਆ ਧੀਆਂ ਵਰਗੀ ਨੂੰਹ ਆਗੀ, ਰੋਜ਼ ਪੁੱਤ ਪੁੱਤ ਕਰਦਾ, ਅੱਜ ਇੱਜ਼ਤ ਨੂੰ ਆ ਪਿਆ ਮੇਰੀ। ਹਾਏ, ਮੈਨੂੰ ਤਾਂ ਡਰ ਵੀ ਬਾਲਾ ਹੀ ਲੱਗੀ ਜਾਂਦਾ ਕਿਤੇ ਦੁਬਾਰੇ ਨਾ ਆ ਜੇ। ਹੈਲੋ, ਅਹ, ਨਹੀਂ ਨਹੀਂ ਘਬਰਾਈ ਤਾਂ ਕਾਹਨੂੰ ਆ ਮੈਂ। ਅ- ਮੈਂ ਕਹਿੰਦੀ ਸੀ ਕਦੋਂ ਕੁ ਆਉਂਗੇ ਘਰੇ? ਅੱਛਾ ਆਉਣੇ ਹੋਗੇ? ਹਾਂ ਆ ਜਾਓ, ਠੀਕ ਆ। ਨਾ ਨਾ ਕੁਛ ਨਹੀਂ ਹੋਇਆ, ਮੈਂ ਤਾਂ ਸੁੱਤੀ ਪਈ ਸੀ, ਮੈਨੂੰ ਤਾਂ ਉਹੀ ਸੁਪਨਾ ਹੀ ਬੜਾ ਭੈੜਾ ਆ ਗਿਆ ਸੀਗਾ, ਮੈਂ ਉਹੀ ਡਰ ਗਈ ਸੀ। ਹਾਂ ਹਾਂ ਠੀਕ ਆ, ਹਾਂ ਹੁਣੀ ਆ ਜਾਓ, ਠੀਕ ਹੈ।
ਓਏ ਸ਼ੇਰਾ ਲੈ ਪਾਣੀ ਪੀ ਲੈ।
ਐ ਨਹੀਂ ਪਤਾ ਪਾਣੀ 'ਚ ਕੁਛ ਪਾ ਲਿਆ ਹੋਵੇ।
ਓਏ ਲੈ, ਓਏ ਪੀ ਲੈ ਸਹੁਰੀਏ, ਮੈਂ ਕਿਹੜਾ ਕੁਛ ਪਾਤਾ, ਮੂੰਹ ਸੁੱਕਿਆ ਪਿਆ, ਕਰੀਮ ਆ ਰਹੀ ਆ ਮੂੰਹ ਤੇ, ਬੁੱਲ ਸੁੱਕੇ ਪਏ ਆ, ਪੀ ਲੈ ਮੇਰਾ ਸ਼ੇਰ।
ਹੈਂ ਆ ਬਾਪੂ ਜੀ ਨਹੀਂ ਪਾਣੀ ਤਾਂ ਮੈਂ ਪੀਣਾ ਨਹੀਂ। ਨਹੀਂ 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 ਪਾਣੀ ਦੀ ਤਾਂ ਕੋਈ ਗੱਲ ਨਹੀਂ। ਨਹੀਂ ਕੋਈ ਗੱਲ ਨਹੀਂ, ਪਾਣੀ ਨੂੰ ਤਾਂ ਕੀ ਸੀਗਾ।
ਓਏ ਪੀ ਲੈ ਪੀ ਲੈ, ਜੇ ਬਾਹਲਾ ਕਹਿੰਦੀ ਆ ਤਾਂ ਘੁੱਟ ਮੈਂ ਭਰ ਲੈਣਾ, ਨਹੀਂ ਵਿਸ਼ਵਾਸ
ਨਹੀਂ ਨਹੀਂ ਵਿਸ਼ਵਾਸ ਦੀ ਤਾਂ ਕੋਈ ਗੱਲ ਨਹੀਂ।
ਫੇਰ ਸ਼ੇਰਾ ਮੇਰੇ ਕੁੜੀਆਂ ਵਰਗੀ ਐ ਤੂੰ।
ਕੁੜੀਆਂ ਵਰਗੀ ਕਰ ਕਰਕੇ ਇੱਜ਼ਤ ਲੁੱਟੀ ਜਾਂਦਾ ਵਾ। ਨਹੀਂ ਕੋਈ ਗੱਲ ਨਹੀਂ ਬਾਪੂ, ਮੈਂ ਪੀ ਲੈਂਦੀ ਹਾਂ, ਤੁਸੀਂ ਅਹ,
ਮੈਂ ਇੱਥੇ ਹੀ ਬਹਿ ਜਾਣਾ ਸ਼ੇਰਾ, ਤੇਰੇ ਕੋਲੇ ਨਾ ਬਹਿ ਜਾ।
ਹੈਂ ਇੱਥੇ ਨਹੀਂ ਬਾਪੂ ਜੀ, ਚਾਹੇ ਤੁਸੀਂ ਬਾਹਰ ਹੀ ਬਹਿ ਜਾਓ ਨਾ, ਤੁਸੀਂ ਐਂ ਕਾਹਤੋਂ ਕਰਦੇ ਬਾਪੂ?
ਓਏ ਐ ਕਾਹਤੋਂ?
ਬੇਬੇ ਆਉਣ ਵਾਲੀ ਹੈਗੀ, ਦੇਖੀ ਨਾਲੇ ਤੁਹਾਨੂੰ ਪਤਾ ਹੈਗਾ।
ਓ ਬੇਬੇ ਕੀ ਕਹਿੰਦੀ ਏ, ਮੈਂ ਤੈਨੂੰ ਪੁਰਾਣਿਆਂ ਦੀਆਂ ਕਹਾਣੀਆਂ ਸੁਣਾਉਣਾ ਸਹੁਰੀਏ।
ਹੈਂ, ਨਹੀਂ ਬਸ ਮੈਂ ਤਾਂ ਸੁਣਨੀਆਂ ਨਹੀਂ, ਮੈਂ ਫੋਨ ਗੀਤ ਸੁਣੀ ਜਾਂਦੀ ਹੈਗੀ ਫੋਨ ਤੇ।
ਓ ਗੀਤਾਂ ਨਾਲ ਦਿਮਾਗ ਹੱਲ ਜੂ, ਕਿਉਂ ਸਾਰਾ ਦਿਨ ਕੰਨਾਂ 'ਚ ਪਾਈ ਫਿਰਦੀ ਰਹਿੰਦੀ ਏ?
ਨਹੀਂ ਨਹੀਂ ਆ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਅੱਜ ਕੱਲ ਦੇ ਤਾਂ ਸੁਣਦੇ ਗੀਤ ਗੁੱਤ ਹੁੰਦੇ ਨੇ, ਕੋਈ ਕਹਾਣੀਆਂ ਕੌਣ ਸੁਣਦਾ?
ਆ ਹੋਰ ਹੀ ਬੈਂਡ ਬਾਜੇ ਜੇ ਕਰਨ ਲੱਗੀ।
ਉਹ ਕੋਈ ਤੁਸੀਂ ਕੀ ਲੈਣਾਗਾ, ਤੁਸੀਂ ਆਪਦੇ ਕੰਮ ਮਤਲਬ ਤੱਕ ਕਰੋ ਰੱਖੋ ਨਾ, ਬੇਬੇ ਨੂੰ ਹਟਾਇਆ ਕਰੋ ਤੁਸੀਂ, ਮੇਰੇ ਤੇ ਕੀ ਇਹ ਕਰਦੇ ਹੋਗੇ, ਰੋਬ ਜਾਂ ਮਾਰਦੇ ਹੋ।
ਓਏ ਸਹੁਰੀਏ, ਓਏ ਬੇਬੇ ਤਾਂ ਗਈ ਆਈ, ਬੇਬੇ ਤਾਂ ਸਾਰਾ ਦਿਨ ਕੋਲੇ ਕੱਛੇ ਨਹੀਂ ਲੋਟ ਆਉਂਦੇ।
ਬਾਪੂ ਜੀ ਬਾਹਰ ਖੜਕੀ ਜਾਂਦਾ ਗਾ ਆਪਣਾ, ਦੇਖਿਓ ਮਾੜਾ ਜਿਹਾ, ਮੈਨੂੰ ਲੱਗਦਾ ਤੁਹਾਡਾ ਪੁੱਤ ਆ ਗਿਆ ਹੋਊਗਾ।
ਓਏ ਦੇਖਦਾ ਸੋਹਣਾ ਪੁੱਤ ਕਿਹੜਾ ਆਉਣਾ, ਮੈਂ ਦੇਖਦਾ ਕੰਜਰ ਦਾ ਤੜਕੇ ਦਾ ਨਿਕਲਿਆ ਘਰੋਂ, ਲੋਕ ਹੀ ਲੋਟ ਆਉਂਦੇ ਆ।
ਜਾਇਓ ਜਲਦੀ ਜਾਓ, ਦੇਖਿਓ ਗੇਟ ਖੋਲ, ਮੋਟਰਸਾਈਕਲ ਤੇ ਗਏ ਹੋਏ ਹੈਗੇ ਉਹ।
ਓਏ ਜਾਨਾ ਸਹੁਰੀਏ, ਕਿਉਂ ਅੱਗ ਮਚਾਈ ਜਾਨੀ ਐ?
ਤੁਸੀਂ ਮੇਰੇ ਕਮਰੇ 'ਚ ਖੜੇ ਹੋ, ਆਏ ਤਾਂ ਸੋਚ ਲਓ।
ਹਾਏ ਹਾਏ, ਮੈਂ ਤਾਂ ਜਾਨ ਨਿਕਲਣ ਵਾਲੀ ਹੋ ਗਈ। ਆ ਤਾਂ ਬੁੜੇ ਜਿਹੇ ਨੇ ਲੈ ਲਿਆ, ਮੈਨੂੰ ਤਾਂ ਲੱਗਦਾ ਕਰੂਗਾ ਕੋਈ ਨਾ ਕੋਈ ਇਹ ਕਾਂਡ। ਮੈਂ ਤਾਂ ਬਾਗੀ ਜਾਂਦੀ ਹੈਗੀ, ਜੈ ਖਾਣੇ ਦੇ ਨਾ ਤਪਾ ਤਾ ਮੈਨੂੰ ਤਾਂ। ਹੈਂ, ਮੈਂ ਤਾਂ ਦੂਜੇ ਕਮਰੇ 'ਚ ਹੀ ਜਾਂਦੀ ਹਾਂ। ਇੱਕ ਮਿੰਟ।